ਜੀਵ ਸਿੰਘ ਆਰੀ ਨੇ ਬਰੋਇ ਦੇ ਇਸ ਮੌਕੇ ਸਿਮਰਨ ਸਿੰਘ ਸਾਡੇ ਮੈਨੇਜਰ ਨੇ ਮੈਂ ਹੁਣ ਅਸ਼ੋਰੀ ਮਹੋਤਰਾ ਜੀ ਸਾਡਾ ਸਵਾਗਤ ਬਹੁਤ ਪਿਆਰ ਨਾਲ ਜੀ ਸਾਹਿਬ ਟ੍ਰਿੰਸੀਟੀ ਪਹੁੰਚੇ ਹੋ ਕੀ ਕਰਨਾ ਚਾਹੋਗੇ ਸਰ ਜੀ ਕਿਉਂਕਿ ਬਹੁਤ ਸਰੇਟ ਕੋ ਡਿਮਾਂਡ ਕੋਈ ਨਹੀਂ ਬਹੁਤ ਸੋਹਣੀ ਕਲੋਨੀ ਹੈ ਔਰ ਬਹੁਤ ਸਾਇਬ ਸਿਹਤ ਪਰਿਵਾਰ ਜਿਹੜੇ ਇਸ ਕਲੋਨੀ ਦੇ ਵਿੱਚ ਰਹਿੰਦੇ ਆ ਔਰ ਉਹਨਾਂ ਨੇ ਅੱਜ ਧਾਰੀਵਾਲ ਸਾਹਿਬ ਨੂੰ ਸਾਡੇ ਨੂੰ ਇੱਥੇ ਬੁਲਾਇਆ ਵਾ ਔਰ ਮੈਂ ਤੋਂ ਪਹਿਲਾਂ ਐਮਐਲਏ ਸਾਹਿਬ ਇੱਥੋਂ ਹੋ ਕੇ ਗਏ ਨੇ ਤਲਵਾਰ ਸਾਹਿਬ ਸਟੇਜ ਤੇ ਬੈਠੇ ਨੇ ਮੈਂ ਵੀ ਆਇਆ ਸੀਗਾ ਧਾਰੀয়াল ਸਾਹਿਬ ਪਹੁੰਚ ਰਹੇ ਨੇ ਜੀ ਤੇ ਸੋ ਇਸ ਕਰਕੇ ਲੋਕਾਂ ਨੇ ਇਹ ਕਿ ਮਨ ਬਣਾ ਲਿਆ ਵੇਖੋ ਜਦੋਂ ਇਹੋ ਜਿਹੇ ਪੜ੍ਹੇ ਲਿਖੇ ਚੰਗੇ ਪਰਿਵਾਰ ਜਿਹੜੀ ਪਾਰਟੀ ਨਾਲ ਖੜ ਜਾਂਦਾ ਉਸ ਪਾਰਟੀ ਦੀ ਕਦੀ ਹਾਰ ਨਹੀਂ ਹੁੰਦੀ ਔਰ ਅੱਜ ਇਹ ਲੱਗਦਾ ਵਾ ਕਿ ਧਾਰੀয়াল ਸਾਹਿਬ ਜਿਹੜੇ ਨਾਲ ਬਹੁਤ ਵੱਡੇ ਮਰਜੰਦੇ ਨਾਲ ਜਿੱਤਣਗੇ ਜਿਦਾ ਕੱਲ ਦੇ ਰੋਡ ਸ਼ੋ ਤੋਂ ਮਹਿਸੂਸ ਹੋਇਆ ਜੀ ਕਿ ਯਾਰ ਲੋਕ ਆਪ ਮੁਹਾਰੇ ਆਏ લોકોનું મજૂરી લાગે લો આપે કે અરવિંદ કેજરીવલ જી આ ભગવંત મી આ સો એ તરફ ਸੁਭਿੰਦਰ ਰਾਜ ਸਿੰਘ ਲਾਲੀ ਮਜੀਠੀਆ ਜਿਹੜੇ ਨੇ ਉਹ ਅਕਾਲੀ ਦਲ ਚ ਸ਼ਾਮਿਲ ਹੋ ਕੇ ਕਿਸੇ ਸਮੇਂ ਦੋਨੋਂ ਦਾ ਵਿੱਚ ਕਾਫੀ ਮੁਕਾਬਲਾ ਵੇਖਣ ਨੂੰ ਮਿਲਦਾ ਸੀ ਕਾਫੀ ਤਲਕੀ ਕਰਦੇ ਆ ਉਹਨਾਂ ਦਾ ਬਹੁਤ ਸਤਿਕਾਰ ਕਰਦਾ ਬਟ ਉਹ ਹੁਣ ਵਿਚਾਰੇ ਘਰ ਬੈਗੇ ਸੀਗੇ ਜੀ ਤੇ ਕਾਫੀ ਟਾਈਮ ਤੋਂ ਉਹਨਾਂ ਦੀ ਕੋਈ ਐਕਟੀਵਿਟੀ ਨਹੀਂ ਸੀ ਜ਼ੀਰੋ ਐਕਟੀਵਿਟੀ ਸੀ ਚਲੋ ਮਜੀਠੀਆ ਸਾਹਿਬ ਨੂੰ ਪਤਾ ਨਹੀਂ ਕੀ ਵਿਚਾਰੇ ਨੂੰ ਚਲ ਚੰਗੀ ਗੱਲ ਆ ਕਿ ਇਸੇ ਕਰਕੇ ਅਖੀ ਦਾ ਕਿ ਕਹੇ ਵਾਲੇ ਇਹੋ ਜਿਹੇ ਲਬਜ ਨਹੀਂ ਮੂੰਹ ਕੱਢਣੇ ਪੈਂਦੇ ਕੱਲ ਨੂੰ ਪਤਾ ਨਹੀਂ ਕਿਹੜੇ ਮੋੜ ਤੇ ਇਕੱਠੇ ਹੋ ਜਾਣਾ ਤੁਸੀਂ ਵੇਖਿਆ ਜੀ ਕਿਹੋ ਜੀ ਇਹਨਾਂ ਦੀ ਆਸੇ ਤਲਕੀ ਹੁੰਦੀ ਰਹੀ ਤੇ ਚਲੋ ਉਹਨਾਂ ਨੂੰ ਮੁਬਾਰਕਾਂ ਜੀ ਉਹ ਖੱਲੇ ਦਲ ਚ ਗਏ ਆ ਪਰ ਚੰਗੇ ਪਾਰਟੀ ਜਣਾ ਚਾਹੀਦੇ ਲੱਗਦਾ ਨਹੀਂ ਤਨਵੀਰ ਗਿੱਲ ਇੱਕ ਵਾਰ ਬਿਕਰਮਜੀਠੀ ਨੂੰ ਹਿਲਾ ਕੇ ਰੱਖਤਾ ਉਹ ਨਹੀਂ ਨਹੀਂ ਮੈਂ ਕੌਣ ਹਾਂ ਜਿੱਥੇ ਜਾ ਕੇ ਪੈਰਾਂ ਹੱਥ ਜੋੜਨੇ ਪੈ ਰਹੇ ਨੇ ਕਿ ਉਹ ਪੁਰਾਣੀਆਂ ਗਲਤੀਆਂ ਨੀਆਂ ਜਾਣ ਤੇ ਮੇਰੇ ਨਾਲ ਆਇਆ ਜਾਵੇ ਕਿ ਲਾਇਆ ਤੇ ਕੌਣ ਹਲਾਉਣ ਵਾਲਾ ਹਲਾਉਣ ਵਾਲਾ ਤੇ ਉਹ ਸੱਚੇ ਪਾਤਸ਼ਾਹ ਵੈਗਰੂ ਆ ਪਰਮਾਤਮਾ ਵਾ ਮੈਂ ਤਾਂ ਇੱਕ ਜਰੀਆ ਬਣਿਆ ਹਲਾਉਂਦਾ ਤੇ ਮੈਂ ਤਾਂ ਤਕੜਾ ਹੋ ਕੇ ਪਹਿਲਾਂ ਜੇ ਮੈਂ ਅਕਾਲੀ ਦਲ ਦਾ ਤਕੜਾ ਵਰਕਰ ਸੀਗਾ ਹੁਣ ਮੈਂ ਆਮ ਆਦਮੀ ਚ ਆ ਗਿਆ ਜਿਸ ਤਰ੍ਹਾਂ ਮੈਂ ਉਧਰ ਲਾਇਲਟੀ ਨਾਲ ਕੰਮ ਕੀਤਾ ਉਸੇ ਤਰ੍ਹਾਂ ਮੈਂ ਇਧਰ ਲਾਇਲਟੀ ਨਾਲ ਕੰਮ ਕਰਾਂਗਾ ਮੈਨੂੰ ਤਾਂ ਕੋਈ ਖਤਰਾ ਨਹੀਂ ਔਰ ਮੈਂ ਕਰ ਰਿਹਾ ਤਕੜਾ ਹੋ ਕੇ ਕੰਮ ਮੇਰੇ ਮੈਨੂੰ ਨਹੀਂ ਲੱਗਦਾ ਕਿਤਨੇ ਕਿਤੇ ਮਹਿਸੂਸ ਹੁੰਦਾ ਕਿ ਨਹੀਂ ਤੇ ਇੰਨੇ ਦਿਨਾਂ ਚ ਅੱਗੇ ਮਜੀਠੀਆ ਸਭ ਬਠਿੰਡੇ ਚੱਲ ਜਾਂਦੇ ਨੇ ਭੰਜ ਦੀ ਇਲੈਕਸ਼ਨ ਚ ਐਦਿਕ ਦਖਣੀ ਹ ਤੁਹਾਡੇ ਤੇ ਤੰਜ ਕੱਸਿਆ ਉਹ ਕਹਿੰਦੇ ਕਿ ਲੋਕ ਬੜੇ ਪਰੇਸ਼ਾਨ ਸੀਗੇ ਤੇ ਕਈ ਹੁਣ ਲੋਕ ਜਿਹੜੇ ਉਹ ਬਾਹਰ ਨਿਕਲਦੇ ਨਜ਼ਰ ਆ ਰਹੇ ਨੇ ਕਿ ਤਲਬੀਰ ਗਿੱਲ ਨਿਕਲ ਗਿਆ ਵਾ ਤੇ ਹੁਣ ਲੋਕ 4 ਤਰੀਕ ਨੂੰ ਮੈਨੂੰ ਇਹ ਕੁਐਸਚਨ ਕਰਿਓ 4 ਤਰੀਕ ਨੂੰ ਰਿਜ਼ਲਟ ਬੋਲੇਗਾ ਨਾ ਇਹ ਗੱਲਾਂ ਨਾਲ ਇਹਨੇ ਕੜਾ ਕੀਤਾ ਜਣਾ ਮੇ ਜਿੱਠਿਆ ਸਾਹਿਬ ਨੇ ਅੱਜ ਤੱਕ ਗੱਲਾਂ ਕਰ ਕਰਕੇ ਤੇ ਪੰਜਾਬ ਦਾ ਬੇੜਾ ਕਰ ਕਰਕੇ ਤੇ ਪਾਰਟੀ ਦਾ ਬੇੜਾ ਕਰ ਕਰ ਕਰਾਤਾ ਜੇ ਗੱਲਾਂ ਘਟ ਕੀਤੀ ਹੁੰਦੇ ਕੰਮ ਕੀਤਾ ਹੁੰਦਾ ਤੇ ਅੱਜ ਪਾਰਟੀ ਤਿੰਨ ਬੰਦੇ ਤੇ ਨਾ ਰਹਿ ਜਾਂਦੀ ਪਾਰਟੀ 40 ਤੱਕ ਕੋਈ ਨਹੀਂ ਪੁੱਛਾਉਂਦਾ ਮਾਲ ਉੱਤੇ ਦੀ ਕੰਮ ਖਤਮ ਨਹੀਂ ਹਰਿਆ ਸਾਹਿਬ ਨੇ ਅੱਜ ਦੱਸਿਆ ਕਿ ਜਿਹਦਰ ਮੋਹਨ ਸਿੰਘ ਮੱਢੀਏ ਵਰਗੇ ਮੇਰੇ ਘਰ ਆਏ ਜਿਹੜਾ ਵਾਕਿਆ ਇਸ ਅਕਾਲੇਦਰ ਸੀਗਾ ਸਰਦਾਰ ਬਾਬਾ ਸਿੰਘ ਮੇਰੇ ਨਾਲ ਸੀ ਜਿਹੜਾ ਵਾਕਿਆ ਇਸ ਅਕਾਲੇਦਰ ਸੀ ਜਦੋਂ ਦੇ ਇਹਨਾਂ ਦੇ ਹੱਥ ਵਾਕ ਡੋ ਰਹੀ ਪਰ ਅਸੀਂ ਇਹਨਾਂ ਨੂੰ ਬਹੁਤ ਸਮਝਾਉਂਦੇ ਰਹਾ ਮੇਰੀ ਲੜਾਈ ਕੀ ਸੀ ਮੇਰੀ ਤੇ ਸੂਲਾਂ ਦੀ ਲੜਾਈ ਮੈਂ ਇਹਨਾਂ ਨੂੰ ਸਮਝਾਉਂਦਾ ਰਿਹਾ ਕਿ ਮੀਠਿਆ ਸਾਹਿਬ ਆਪਾਂ ਆ ਕੰਮ ਨਾ ਕਰੀਏ ਇਹ ਸਾਡੇ ਸਿਧਾਂਤਾਂ ਦੇ ਖਿਲਾਫ ਜਾ ਰਿਹਾ ਕੰਮ ਸਾਰਾ ਉਹ ਨਹੀਂ ਸੀ ਸਮਝਦੇ ਫਿਰ ਮੈਂ ਮਨ ਸੋਚਿਆ ਕਿ ਜਿਹੜੇ ਬੰਦੇ ਨਾਲ ਮੇਰੇ ਵਿਚਾਰ ਨਾਲ ਨੇ ਢੱਕੇ ਭਾਈ ਉਹ ਤੋਂ ਪਸੰਦ ਜਿਹੜਾ ਤੁਸੀਂ ਕਹਿਆ ਸੀ ਬਹੁਤ ਜ਼ਿਆਦਾ ਡੈਮੇਜ ਤਾਂ ਮੈਨਾਂ ਨੂੰ ਪੁੱਛਿਆ ਗਿਆ ਨਾ ਕਿ ਸ਼ਾਇਦ ਕਿ ਲੱਗਦਾ ਹੈ ਕਿ ਇਹ ਡੈਮੇਜ ਕਿਤਨਾ ਕਿਤੇ ਫਿਲ ਨਹੀਂ ਹੋ ਸਕਦਾ ਹੁਣ ਕਿਉਂਕਿ ਬਹੁਤ ਵੱਡਾ ਵੋਟ ਬੈਂਕ ਸੀਗਾ ਨਾਲ ਉਹਨਾਂ ਦੇ ਵੀ ਦੇਖੋ ਇੱਕ ਬੰਦਾ ਥੋੜਾ ਕੱਢਿਆ ਇਹ ਤੇ ਮੇਰੇ ਸਾਹਮਣੇ 25-26 ਬੰਦਿਆਂ ਦੀ ਲਿਸਟ ਹੈ ਜਿਹੜੇ ਮਜੀਠੀਆ ਸਾਹਿਬ ਨੇ ਪਾਰਟੀ ਚੋਂ ਕੱਢਦੇ ਆ ਜਿਨ੍ਹਾਂ ਦੇ ਵਿੱਚ ਮੈਂ ਵੀ ਹਾਂ ਨਾ ਹਾਲੋ ਜੀ ਆਦੋ ਬਹੁਤ ਬੰਦੇ ਆ ਮੈਂ ਮੀਡੀਆ ਦੇ ਵਿੱਚ ਆਮੀ ਦੱਸਦਾ ਰਿਹਾ ਕੋਈ ਟਾਈਮ 'ਚ ਨਹੀਂ ਪੂਰਾ ਹੋਏਗਾ ਔਰ ਕਦੇ ਵੀ ਨਹੀਂ ਪੂਰਾ ਹੋਏਗਾ ਇਹਨਾਂ ਦੀ ਰਹਿਣ ਮਾਈਗ੍ਰੇਟ ਤੇ ਖਾਸ ਕਰਕੇ ਕਦੇ ਨਹੀਂ ਪੂਰਾ ਹੋਏਗਾ ਲੱਗਦਾ ਲੀਡ ਐਲ ਵੀ ਟੁੱਟੂ ਨਹੀਂ ਤੇ ਯਾਰ ਫੇਰ ਤਾਂ ਮੈਨੂੰ ਪੁੱਛੋ ਇੱਕ ਤਰ੍ਹਾਂ ਦੋਹਾਂ ਨੂੰ ਕਿ ਨੀ ਮੈਂ ਕੋਈ ਅੰਦਰ ਜਾਮੀ ਨਹੀਂਗਾ ਮੈਂ ਸਹੀ ਇਹਦਾ ਨੋਟ ਹੈ ਕਿ ਟ੍ਰਾਫਿਕ ਮਾਪੇ ਸਾਹਿਬ ਦਾ ਕਰਾਂਗਾ ਜਰੂਰ ਫਰਕ ਪਏਗਾ ਵੱਡੇ ਬੰਦਾ ਮਾਰਜਨ ਮੈਂ ਤੁਹਾਨੂੰ ਵੱਡੇ ਕਿਉਂਕਿ ਇਹ ਵੀ ਬਰਾ ਰਾਤ ਦੇ 11 11 ਵਜੇ ਹੁਣ ਮਜੀਠਿਆ ਸਾਹਿਬ ਕਥੂ ਨਾਲ ਛੱਡ ਦੇਖ ਲੋਕੇ ਲੋਕਾਂ ਨੂੰ ਮਿਲਦਾ ਹੈ ਸਰਦਾਰ ਬੰਦੇ ਯਾਰ ਲੋਕ ਤੁਹਾਨੂੰ ਮਿਲਣਾ ਹਣ ਜੇ ਆਪਾਂ ਚੰਗੇ ਕੰਮ ਕੀਤੇ ਹੁਣ ਆਪਾਂ ਨੂੰ ਸ਼ਰਕਾ ਦੇ ਖਲੋਕੇ ਮਿਲਦੀ ਗੁਰ ਲੋਕ ਤੁਹਾਡੇ ਘਰ ਆਉਂਦੇ ਇਸ ਕਰਕੇ ਹੁਣ ਰਾਤ ਦੇ 11 11 ਵਜੇ ਤੱਕ ਪੰਪਾ ਤੇ ਬਹਿ ਬਹਿ ਕੇ ਲੋਕਾਂ ਨੂੰ ਮਿਲਦੇ ਨਾਲੇ ਮੱਛਰ ਲੜਾਉਂਦੇ ਨਾਲ ਲੋਕ ਮਿਲਦੇ ਇਹ ਕਿਤਰਾ ਕਿਤੇ ਫਰਕ ਤਾਂ ਪਿਆ ਹੀ ਹੈ ਨਾ ਫਰਕ ਤਾਂ ਪਿਆ ਹੀ ਹੈ